ਇਹਨੂੰ ਤਾਂ ਆਉਣ ਦੇ ਵਿੱਚ। ਬਣਾਓ, ਲਾਈਨ ਬਣਾਓ, ਇੱਕ ਲਾਈਨ ਬਣਾਓ ਸਾਰੇ ਵੀ, ਇੱਕ ਲਾਈਨ में लंबी लाइन कर बना लो, एक लाइन एक।
ਮੇਰਾ ਵੀਰੂ ਰਾਮ।
ਬਿਨੂ ਰਾਮ।
ਵੀਰੂ ਰਾਮ।
ਵੀਰੂ ਰਾਮ। ਕਿੰਨੇ ਵਾਲਾ ਆਟੋ 'ਚ ਕਿੰਨੇ ਬੈਠਦੇ ਬੱਚੇ? ਕਿੰਨੇ ਵਾਲਾ ਸਵਾਰੀ, ਕਿੰਨਾ ਪਾਸ ਹੈ ਇਹ?
ਸਾਰੇ ਆਪਾਂ ਪਹਿਲੇ ਪੰਜ, ਮੇਰੀ ਤੁਸੀਂ ਆਪੇ ਦੱਸ ਦਿਓ, ਪਹਿਲੇ ਪੰਜ, ਚਾਰ, ਪੰਜ, ਪੰਜ ਛੇ ਤੁਹਾਡੇ ਲਈ ਜਾਂਦੇ।
ਪੰਜ ਛੇ ਬੱਚੇ ਪਾਸ। ਕਿੰਨੇ ਸੀਟ ਪਾਸ ਹੈ ਇਹ?
ਉਹ ਸੀਟ ਤਾਂ ਹੁਣ ਤੁਹਾਡੇ ਸਾਹਮਣੇ ਚਾਰ, ਤੁਸੀਂ ਵੇਖ ਲਓ ਜੋ।
ਚਾਰ ਹੈ। ਬੱਚੇ ਕਿੰਨੇ ਬਿਠਾਏ ਆ?
ਉਹ ਬੱਚੇ ਸਰ ਜੀ ਹੁਣ
ਗਿਣੋ ਕਿੰਨੇ ਆ? ਨਹੀਂ, ਕਿਉਂ, ਕਿਸ ਗੱਲ ਤੋਂ? ਇਹ ਕੀਮਤੀ ਜਾਨਾਂ ਇਹ।
ਤੇ ਗਾਂਵ 'ਚ ਮੈਂ ਸਮਝਦਾ ਪਿਆ ਸਰ ਜੀ, ਆਪਾਂ ਨੇ ਗਾਂਹ ਤੇ ਆਪਾਂ ਗਲਤੀ ਨਹੀਂ ਕਰਦੇ।
ਮਾਂ ਪਿਓ ਦਾ ਭਵਿੱਖ ਹੈ ਇਹ। ਕਿੰਨੇ ਆ ਗਿਣੋ? 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19। 19 ਬੱਚੇ ਆ ਜੀ। ਦੇਖੋ, 19 ਬੱਚੇ ਆ। ਇਹ ਚਾਰ ਸੀਟਰ ਪਾਸ ਆ, ਪੰਜ ਆ?
ਉਹ ਪੰਜ ਹੋ ਗਏ ਸਮਝੋ, ਪੰਜ।
ਤੇ 19 ਬੱਚੇ ਬਿਠਾਏ ਆ ਤੁਸੀਂ, ਕਿਵੇਂ ਕੰਟਰੋਲ ਕਰੋਗੇ ਜੇਕਰ ਕੋਈ ਹਾਦਸਾ ਵਾਪਰ ਗਿਆ? ਤੁਸੀਂ 19 20 ਬੱਚਿਆਂ ਨੂੰ ਕਿਵੇਂ ਕੰਟਰੋਲ ਕਰੋ, ਕਿਵੇਂ?
ਜਨਾਬ, ਹੁਣ ਤੁਹਾਡੇ ਸਾਹਮਣੇ ਹਸਪਤਾਲੇ ਪਰ ਪੜਦਾ।
ਤੁਹਾਡਾ ਅਸੀਂ ਚਲਾਨ ਕਰਨ ਲੱਗੇ ਹਾਂ, ਕਿਉਂਕਿ ਸੈਮੀਨਾਰ ਲਾ ਕੇ ਤੁਹਾਨੂੰ ਸਮਝਾਇਆ ਹੋਇਆ, ਸਮਝਾਉਣ ਦੇ ਬਾਵਜੂਦ ਵੀ ਤੁਸੀਂ ਆਪਣੇ ਮਨਮਰਜ਼ੀ ਕਰ ਰਹੇ ਹੋ। ਠੀਕ ਹੈ ਜੀ। ਇਹਦੇ ਵੇਖੋ ਬੀਮਾ, ਪੋਲੂਸ਼ਨ, ਹੋਰ ਕੀ ਕੁਛ ਹੈ ਨਹੀਂ। ਇਹਦੇ ਵੇਖੋ, ਪਹਿਲਾਂ ਤਾਂ ਦੇਖੋ ਡਾਕੂਮੈਂਟ ਕਿੰਨੇ ਘੱਟ ਹੈ। ਨੰਬਰ 2 ਤੇ ਜੀ ਮੈਂ ਮਾਪਿਆਂ ਨੂੰ, ਪੇਰੈਂਟਸ ਦੇ ਨੂੰ ਅਪੀਲ ਕਰਨਾ ਚਾਹਣਾ ਵੀ ਜਿਹੜੇ ਬੱਚੇ ਦੀ ਜਾਨ ਤੋਂ ਕੋਈ ਚੀਜ਼ ਕੀਮਤੀ ਨਹੀਂ ਹੈ। ਹੁਣ ਦੇਖੋ, 19 ਬੱਚੇ ਬਿਠਾਏ ਆ, ਜਿਹੜੇ ਮਾਂ ਪਿਓ ਇਹ ਦੇਖਣ ਵੀ ਇਸ ਵਹੀਕਲ ਦੇ ਵਿੱਚ ਅਸੀਂ ਕਿੰਨੇ ਬੱਚੇ ਬਿਠਾਉਣੇ ਆ, ਜਿਹੜੇ ਹੋਰ ਕਿਸੇ ਵਹੀਕਲ ਤੇ ਲਾ ਦਿਓ। ਮੈਂ ਸਾਰੇ ਪੇਰੈਂਟਸ ਨੂੰ ਅਪੀਲ ਕਰਦਾ ਵੀ ਤੁਸੀਂ ਇੰਨੇ ਇੰਨੇ ਬੱਚੇ ਬਿਠਾਓਗੇ ਇੱਕ ਵਹੀਕਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਹਾਦਸਾ ਵਾਪਰ ਗਿਆ ਤੇ ਬੱਚੇ ਸਹੀ ਸਲਾਮਤ ਘਰੇ ਨਹੀਂ ਆ ਸਕਦੇ। ਸੋ ਤੁਹਾਨੂੰ ਵੀ ਮੇਰੀ ਅਪੀਲ ਹੈ, ਪਿੱਛੇ ਟੈਕਸੀ ਸਟੈਂਡ ਵਾਲੇ ਵੀ ਖੜੇ ਆ, ਇਹਨਾਂ ਨੂੰ ਵੀ ਸੈਮੀਨਾਰ ਦੇ ਵਿੱਚ ਸਮਝਾਇਆ ਵੀ ਹੁਣ ਕਹਿਣ ਲੱਗਾ ਵੀ ਅੱਜ ਤੋਂ ਬਾਅਦ ਜੇਕਰ ਬੱਚੇ ਜਿੰਨੇ ਸੀਟਡ ਆ, ਤੁਸੀਂ ਪੰਜ ਚਾਰ ਬੱਚੇ ਲੈ ਕੇ ਜਾਓ, ਦੋ ਗੇੜੇ ਲਾ ਲਓ, ਤਿੰਨ ਲਾ ਲਓ, ਠੀਕ ਹੈ ਕਿ ਨਹੀਂ? ਜੇ ਤੁਸੀਂ ਆਪਣੀ ਮਨਮਰਜ਼ੀ ਕਰੋਗੇ ਫਿਰ ਚਲਾਨ ਤਾਂ ਹੋਊਗਾ, ਤੁਹਾਨੂੰ ਭਰਨਾ ਪੈਣਾ, ਸਿੱਧੀ ਗੱਲ ਆ। ਠੀਕ ਹੈ ਕਿ ਨਹੀਂ? ਔਰ ਮਾਪਿਆਂ ਨੂੰ ਅਪੀਲ ਆ, ਦੁਬਾਰਾ ਮੈਂ ਫੇਰ ਕਰਦਾ ਵੀ ਬੱਚਿਆਂ ਦੀ ਕੇਅਰ ਆਪ ਕਰੋ। ਇਹਨਾਂ ਨੇ ਤਾਂ ਜਿੰਨੇ ਬਿਠਾ ਲਏ ਤੁਸੀਂ, ਚਾਰ ਲਮਕਾ ਲੈਣਗੇ ਪਾਸੇ ਵੀ, ਨੁਕਸਾਨ ਤੁਹਾਡਾ ਨਾ ਕਿ ਇਹਨਾਂ ਦਾ। ਸੋ ਧੰਨਵਾਦ ਜੀ। ਤੇ ਗਾਂਹ ਤੋਂ ਮੰਨੋਗੇ ਤਾਂ ਸਹੀ ਹੈ ਰਹੋਗੇ, ਤੇ ਨਹੀਂ ਤਾਂ ਫਿਰ ਤੁਹਾਡੀ ਮਰਜ਼ੀ। ਆ ਚਲਾਨ ਫੜੋ। ਹੁਣ ਤੁਹਾਡੇ ਬੱਚੇ ਓਵਰ ਜਿਹੜੇ ਭਰੇ ਤੁਸੀਂ ਚੜਾਏ ਸੀ, ਇਸ ਕਰਕੇ ਤੁਹਾਡਾ ਚਲਾਨ ਕੀਤਾ, ਇਹਨੂੰ ਭਰੋ।